ਲੈ ਓ ਜੀ, ਅੱਜ ਚੱਲੇ ਆਪਾਂ ਬੁਲਟ ਲੈਣ। ਹਾਂ ਬਾਈ, ਕਿੱਥੇ ਜਾ ਰਹੇ?
ਬੁਲਟ ਲੈਣ, ਬੁਲਟ।
ਲਿਆਵੇਂਗੇ ਅੱਜ, ਹਟਦੇ ਨਹੀਂ।
ਹੋਰ ਕਿਆ।
ਠੀਕ ਹੈ, ਠੀਕ ਹੈ।
ਪੈਸੇ ਦੇ ਕੇ।
ਤੇ ਚੱਲੇ ਮੁੰਡੇ ਬੁਲਟ ਲੈਣ। ਬੁਲਟ ਦੇ ਬਾਅਦ ਇੱਕ ਗੱਡੀ ਵੀ ਲੈ ਕੇ ਆਉਣੀ ਅੱਜ। ਠੀਕ ਹੈ, ਅੱਜ ਦੋ ਕੰਮ ਕਰਨੇ ਆ। ਠੀਕ ਹੈ ਬਾਈ, ਵਿਹਲੇ ਅੱਜ ਜਾਣਾ ਤਾਂ ਨਹੀਂ ਕਿਤੇ? ਬਸ ਠੀਕ ਹੈ। ਬਸ ਪਹਿਲਾਂ ਆਪਾਂ ਲਿਆਵਾਂ ਬੁਲਟ, ਦੇਖ ਆਵਾਂ ਪਟਿਆਲਾ, ਜੇ ਤਾਂ ਵਧੀਆ ਲੱਗਿਆ ਤਾਂ ਅੱਜ ਲਿਆਵਾਂਗੇ, ਨਹੀਂ ਫਿਰ ਆਪਾਂ ਅੰਬਾਲਾ ਟਰਾਈ ਕਰਾਂਗੇ। ਠੀਕ ਹੈ, ਉਸ ਤੇ ਬਾਅਦ ਜਾਣਾ ਆਪਾਂ ਨੂੰ ਅੰਬਾਲਾ ਗੱਡੀ ਲੈਣ ਅੱਜ। ਵੈਸੇ ਤਾਂ ਅੱਜ ਡਿਲੀਵਰੀ ਸ਼ਾਇਦ ਕਹਤੇ ਦੇ ਦੇਂਗੇ, ਜੇ ਅੱਜ ਨਾ ਦੀ ਕੱਲ ਨੂੰ। ਵੈਸੇ ਅੱਜ ਹੀ ਲਗਾ ਗੱਡੀ ਕਾ ਤਾਂ ਹੋ ਜਾਏਗਾ ਅੱਜ, ਬੁਲਟ ਕਾ ਦੇਖਣਾ ਪਵੇਗਾ। ਬੁਲਟ ਕਾ ਪਸੰਦ ਆਇਆ ਤਾਂ ਅੱਜ ਲਿਆਵਾਂਗੇ, ਨਹੀਂ ਫਿਰ ਇੱਕ ਦੋ ਦਿਨ ਮੈਂ ਲਿਆਵਾਂਗੇ ਬਾਈ। ਲਿਆਵਾਂਗੇ ਤਾਂ ਹੈ ਭਾਰੀ, ਫਿਰ ਤਾਂ ਨਹੀਂ ਹਟਦੇ। तो बुलेट ਲਿਆਵਾਂਗੇ ਛੋਕਰੇ। ਕਾਲਜ में ਜਾਇਆ ਕਰੇਗਾ ਲੈ ਕੇ, ਕਾਲਜ में ਜਾਇਆ ਕਰੇਗਾ ਲੈ ਕੇ। ਬਸ ਠੀਕ ਹੈ। ਨਾ ਕੋਈ ਨਹੀਂ ਵੈਸੇ। ਉਹ ਹੈ ਬਾਈ ਛੋਕਰੇ। ਅੱਛਾ ਜੀ। ਬਸ ਠੀਕ ਹੈ ਜੀ, ਠੀਕ ਹੈ। ਨਾ ਬਾਕੀ ਤਾਂ ਓਕੇ ਹੈ ਜੀ ਸਾਰਾ। ਨਾ ਬਾਕੀ ਤਾਂ ਓਕੇ ਹੈ ਜੀ।
ਕੋਈ ਟੈਕਨੀਕਲ ਕਮੀ ਪੇਸ਼ੀ ਹੈਗੀ ਆਪਾਂ ਜਮਾ।
क्या हो रहा है? स्टार्ट क्यों नहीं हो रहा?
ਪੈਟਰੋਲ ਬੰਦ ਹੋਏਗਾ ਵੱਡੇ ਵੀਰੇ।
पेट्रोल ना बंद हो, तेल। बाई पा बुलेट बहुत है फिर, जिन्नू लेने उरा आओ, बहुत ठीक ठीक रेट है।
ਆਪਾਂ ਨੇ ਤਾਂ ਕਿਹਾ ਤਾ, ਅੱਜ ਲੈ ਕੇ ਜਾਏਂਗੇ।
ਅੱਜ ਲੈ ਕੇ ਗਏ।
ਬਸ।
ਪੱਕੇ ਬਾਈ ਬੰਦੇ, ਅੱਜ ਲੈ ਕੇ ਹਟਿਆ, ਹਟੇ ਨਹੀਂ ਦੋਏ। ਲੋ ਬਈ, ਆਪਣਾ ਯੋ ਹੈ ਬੁਲਟ। ਅੱਜ ਮੁੰਡੇ ਕਹ ਰਹੇ ਬੁਲਟ ਲੈਣਾ, ਤਾਂ ਲੈ ਕੇ ਹਟੇ।
ਦੇਖ, ਨਵਾਂ ਟਾਇਰ ਹੈ, ਗੁੱਡੀ ਘਸੀ ਜਮੀ ਨਹੀਂ ਯਾਰ, ਨਵਾਂ।
MRF ਦਾ ਚੌੜਾ ਟਾਇਰ ਹੈ, ਟਾਇਰ ਤਾਂ ਵਧੀਆ।
ਇਹ ਪਿਆ ਦੇਖ ਲੈ, MRF ਕਾ।
ਨਾ ਵਧੀਆ। ਪਟਿਆਲਾ, ਸਰਹਿੰਦ ਰੋਡ। ਕੋਈ ਨਹੀਂ, ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ।
ਕਿਹੜੀ ਫੋਟੋ? ਫੋਟੋ। ਲਿਆਵਾਂਗੇ ਨੇ ਆਪੇ ਫਿਰ।
ਲੈ ਕੁਦਰਤ ਨਾਲ ਪ੍ਰਤੀਕ ਨੇ ਬੁਲਟ ਲੈ ਲਈ ਆ। ਵਧੀਆ ਬੁਲਟ ਹੈ।
ਬੱਚਿਆਂ ਕੀ ਚਾਅ ਹੁੰਦੇ ਆ, ਸ਼ੌਂਕ ਬੱਚੇ ਹੈ ਪੁੱਤ। ਰਣਜੋਤ ਨਾ ਆਪਣਾ ਰਣਜੋਤ ਔਰ ਪ੍ਰਤੀਕ ਕਿੱਥੇ ਖਾ ਗਏ?
ਨਾ ਰੁਕ ਗਏ।
ਨਾ ਰੁਕੇ, ਖਾਣ ਪੀਣ ਖਾਤਰ ਲੈ ਰਹੇ ਹੋਣੇ ਫਿਰ ਕੁਛ। ਰਣਜੋਤ ਤੇ ਪ੍ਰਤੀਕ ਆ ਗਏ ਹੈ ਜੀ ਆਪਣੇ। ਮਨ ਦੇ ਪਾਪਾ ਤੇ ਕੁਦਰਤ ਗੇੜੀ ਲੈਣ ਗਏ ਨੇ। ਬੋਲਟ ਕੀ ਕਿਹਾ, ਮੋਟਰਸਾਈਕਲ ਹੀ ਕਹਿ ਰਹੀ ਹੈ ਮੰਮੀ। ਬੋਲਟ ਕੀ ਵਧਾਈਆਂ ਦੇ ਮੰਮੀ। ਬਹੁਤ ਬਹੁਤ ਵਧਾਈਆਂ ਮੇਰੇ ਪੁੱਤ ਨੂੰ ਬਈ ਬੋਲਟ ਕੀਆਂ। ਸੱਚੇ ਪਾਤਸ਼ਾਹ ਜ਼ਿੰਦਗੀ ਲਾਵੇ ਮੇਰੇ ਪੁੱਤ ਨੂੰ, ਜਿਉਂਦਾ ਰਹੇ ਪੁੱਤ, ਰੱਬ ਤੈਨੂੰ ਭਾਗ ਲਾਵੇ। ਵਾਹਿਗੁਰੂ ਜੀ ਕਾ ਖਾਲਸਾ ਪੁੱਤ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਮੇਰੇ ਪੁੱਤ ਨੂੰ।
ਹਾਂ, ਤੈਨੂੰ।
ਉਹ ਆ ਗਏ, ਪਟਾਕੇ ਵਜਾਓ। ਚਾਅ ਚੜ੍ਹ ਰਿਹਾ ਬੱਚਿਆਂ ਨੂੰ।
ਬੂਟ ਲੱਗਿਆ ਦਿੱਤਾ, ਬੂਟ ਲੱਗਿਆ।
ਬੂਟ ਕਿਆ ਲੱਗਿਆ ਹੁਣ? ਹਟੀ ਪੁੱਤ।
ਲੱਗਿਆ।
ਹਟੀ ਪੁੱਤਰੀ। ਗਰਮ ਵੀ ਹੋ ਗਿਆ ਛੇਤੀ।
ਬੂਟ तो लगा हुआ है, कुछ लगी।
ਹੈਲਪਰ ਵੀਰ ਜੀ ਬਹੁਤ ਜ਼ਿਆਦਾ ਖੁਸ਼ ਹੋ ਰਹੇ ਨੇ ਜੀ। ਕਹਿੰਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਹੈ।
ਥੋੜਾ ਪਾਉਣਾ ਪਵੇਗਾ ਨਾ, ਚੌੜਾ ਹੋਆ ਮਨੀ ਮੱਜੀ ਹੋਆ।
ਖੁਸ਼ ਹੈ ਹੁਣ ਹੈ? ਬੱਚਿਆਂ ਦਾ ਮਨ ਪੂਰਾ ਹੋ ਗਿਆ ਹੈ ਪ੍ਰਤੀਕ, ਹੁਣ ਤਾਂ ਖੁਸ਼ ਹੈ ਪੁੱਤ? ਚਲੋ ਠੀਕ ਹੈ ਜੀ, ਹੁਣ ਆਪਾਂ ਚਾਹ ਬਣਾਉਂਦੇ ਹਾਂ ਦੰਦੇ ਲੱਡੂ ਨਾਲ ਖਾਣ ਨੂੰ।